ਲਓ ਜੀ, ਸਤਿ ਸ਼੍ਰੀ ਅਕਾਲ ਵੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਧਨੌਲਾ ਮੰਡੀ ਗਿਆਰਾਂ ਤਰੀਕ ਨੂੰ। ਸੋ ਹੁਣ ਤੁਹਾਨੂੰ ਕਰਾਉਣੇ ਬਾਈ ਨਾਲ ਗੱਲ। ਕੱਟੀ ਆ ਬਹੁਤ ਸ਼ੌਕੀਨ ਤੇ ਝੋਲੀ ਝੋਲੀ ਚੈੱਕ ਕਰ ਲਓ, ਚਾਰ ਥਣ ਨੇ ਕਰਮਾਂ ਦੇ ਤੇ ਕਰਾਉਣੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਬਾਈ ਆਪਣਾ?
ਆਪਣਾ ਸਾਧੂ ਸਿੰਘ ਜੀ।
ਸਾਧੂ ਸਿੰਘ। ਤੇ ਪਿੰਡ ਬਾਈ?
ਅਹ ਸੰਘੇੜਾ ਜੀ।
ਸੰਘੇੜਾ। ਤੇ ਕੱਟੀ ਅਹ, ਕਿੰਨੀ ਉਮਰ ਆ ਵੀਰੇ ਦੀ?
ਇਹ ਡੇਢ ਸਾਲ ਦੀ ਹੈ ਜੀ।
ਡੇਢ ਸਾਲ ਦੀ। ਤੇ ਕੀ ਮੁੱਲ ਵਾੜੀ ਆ ਵੀਰੇ ਦਾ?
ਮੁੱਲ ਵਾੜੀ ਦਾ ਤੀਹ ਹਜ਼ਾਰ ਰੁਪਏ ਜੀ।
ਤੀਹ ਹਜ਼ਾਰ ਆ। ਸਿੰਗੀ ਸੁੰਗੀ ਚੈੱਕ ਕਰ ਲਓ, ਬਹੁਤ ਕਰਮਾਂ ਦੀ ਗੋਲ ਸਿੰਗਾ, ਜਮਾ ਰਿੰਗ ਸਿੰਗ ਲੱਗਿਆ ਪਿਆ ਤੇ ਕੱਦ ਕਾਠ ਵੱਲੋਂ ਵੀ ਚੰਗੀ ਆ ਤੇ ਚਾਰ ਥਣ ਨੇ। ਤੇ ਮੋਬਾਈਲ ਨੰਬਰ ਦੱਸ ਦੇ ਬਾਈ ਆਪਣਾ।
ਇਕਿਆਸੀ ਨੌ ਅਠਤਾਲੀ ਜੀ, ਉਨੱਤੀ ਪੰਜ ਬਹੱਤਰ।
ਇਕਿਆਸੀ ਨੌ ਅਠਤਾਲੀ ਉਨੱਤੀ ਪੰਜ ਬਹੱਤਰ ਬਾਈ ਦਾ ਨੰਬਰ ਆ ਤੇ ਬਾਈ ਨਾਲ ਕਰ ਲਿਓ ਸੰਪਰਕ।
ਉਨੱਤੀ ਪੰਜ ਬਹੱਤਰ।
ਸੋ ਤੁਹਾਨੂੰ ਹੋਰ ਵੀ ਪਸ਼ੂ ਦਿਖਾਉਣਾ ਧਨੌਲੇ ਮੰਡੀ ਤੇ। ਇੱਕ ਆਹ ਕੱਟੀ ਖੜੀ ਆ ਤੇ ਇਹਦੀ ਉਮਰ ਸਵਾ ਕੁ ਸਾਲ ਦੀ ਆ ਤੇ ਇਹਦਾ ਮੁੱਲ ਅਠਾਈ ਹਜ਼ਾਰ ਰੁਪਇਆ ਕਰਦਾ ਬਾਈ। ਸੋ ਇਹ ਵੀ ਤੁਹਾਨੂੰ ਚੈੱਕ ਕਰਾਉਣੇ ਆ, ਝਾਤ ਮਰਾਉਣੇ ਆ ਤੁਹਾਨੂੰ। ਇੱਕ ਆ ਬਾਈ ਸਸਤੀ ਬੈੜ ਦੇਖਿਆ ਕੋਈ ਬਾਈ ਹੁੰਦੇ ਆ ਬਾਲੇ ਬੈੜ ਵਾਲੇ। ਸੋ ਕੀ ਮੁੱਲ ਆ ਇਹਦਾ? ਵੇਚਣੀ ਨਹੀਂ ਗੇ? ਅੱਛਾ, ਬਾਈ ਨੇ ਲਈ ਹੈ, ਬਾਈ ਕਹਿੰਦਾ ਵੇਚਣੀ ਨਹੀਂ। ਲਓ, ਤੁਹਾਨੂੰ ਤਿੰਨ ਕੱਟੀਆਂ ਹੋਰ ਦਿਖਾਉਣੇ ਆ, ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਕੀ ਨਾਮ ਆ ਬਾਈ ਆਪਣਾ?
ਰਮਨ ਜੀ।
ਰਮਨ। ਤੇ ਪਿੰਡ ਕਿਹੜਾ ਬਾਈ?
ਹਾਂਜੀ, ਹਰੀਗੜ੍ਹ ਜੀ।
ਹਰੀਗੜ੍ਹ। ਤੇ ਕਿਆ ਕੱਟੀਆਂ ਲੈ ਕੇ ਆਏ ਬਾਈ ਆਪਾਂ?
ਅੱਜ ਅਸੀਂ ਛੇ ਕੱਟੀਆਂ ਲੈ ਕੇ ਆਏ।
ਛੇ ਕੱਟੀਆਂ, ਤਿੰਨ ਰਹਿ ਗਈਆਂ, ਤਿੰਨ ਸੇਲ ਹੋ ਗਈਆਂ।
ਹਾਂਜੀ। ਹਾਂਜੀ।
ਕੀ ਉਮਰ ਆ ਪਹਿਲੀ ਦੀ? ਕੀ ਉਮਰ ਆ?
ਇਹਦੀ ਗਿਆਰਾਂ ਮਹੀਨੇ ਉਮਰ ਹੈ ਜੀ।
ਗਿਆਰਾਂ ਮਹੀਨੇ ਦੀ ਉਮਰ ਆ। ਤੁਹਾਨੂੰ ਝੋਲੀ ਝੋਲੀ ਦਿਖਾਉਣੇ ਕਰਮਾਂ ਦੀ, ਬਹੁਤ ਚੰਗੀ ਝੋਲੀ ਆ। ਤੇ ਤੋਰੀ ਬਈ ਰਮਨ ਨੂੰ ਦੇਖੋ, ਤੋਰਾ ਤੋਰਾ ਚੈੱਕ ਕਰ ਸਕਦੇ ਹੋ ਝੋਟੀ ਦਾ, ਕੱਟੀ ਤਾਂ ਬਹੁਤ ਚੰਗਾ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਹੈਗਾ ਉੱਨੀ ਹਜ਼ਾਰ ਰੁਪਏ।
ਉੱਨੀ ਹਜ਼ਾਰ ਮੁੱਲ ਕਰਦਾ ਬਾਈ ਤੇ ਕਰ ਲਿਓ ਬਾਈ ਨਾਲ ਸੰਪਰਕ। ਤੁਹਾਨੂੰ ਹੋਰ ਕੱਟੀਆਂ ਵੀ ਦੋ ਦਿਖਾਉਣੇ ਆ। ਧਨੌਲੇ ਮੰਡੀ ਤੇ ਬਾਈ ਆਏ ਵਾਰ ਆਉਂਦਾ ਬਾਈ, ਚੰਗੇ ਬਹੁਤ ਕੱਟੀਆਂ ਲੈ ਕੇ ਆਉਂਦਾ ਬਾਈ। ਤੇ ਰਮਨ ਬਾਈ, ਇਹਦਾ ਕੀ ਮੁੱਲ ਆ?
ਕਿਹੜੀ ਦਾ ਜੀ?
ਇਹਦੇ ਕੀ ਉਮਰ ਆ?
ਇਹਦਾ ਇੱਕੀ ਹਜ਼ਾਰ ਜੀ, ਡੇਢ ਸਾਲ ਦੀ ਹੈ ਜੀ।
ਡੇਢ ਸਾਲ ਦੀ, ਇੱਕੀ ਹਜ਼ਾਰ ਮੁੱਲ ਕਰਦਾ ਬਾਈ। ਝੋਲੀ ਤੁਹਾਨੂੰ ਵੀ ਦਿਖਾਉਣਾ ਕਰਮਾਂ ਦੀ, ਚਾਰੇ ਥਾਨੇ ਚਾਰੇ ਐ ਨਿਖਣਵੇਂ ਦੀ, ਅੰਗੂਰਾਂ ਅੱਗੇ ਥਾਨੇ। ਤੇ ਇੱਕ ਆ ਛੋਟੀ ਆ ਬਾਈ ਰਮਨ, ਇਹਦੀ ਕਿੰਨੀ ਉਮਰ ਆ?
ਹਾਂਜੀ, ਛੋਟੀ ਹੈ ਜੀ। ਇਹ ਤਾਂ ਹੈਗਾ ਗਿਆਰਾਂ ਮਹੀਨਿਆਂ ਦੀ ਹੈ ਜੀ।
ਗਿਆਰਾਂ ਮਹੀਨਿਆਂ ਦੀ। ਤੇ ਝੋਲੀ ਤੁਹਾਨੂੰ ਕਰਮਾਂ ਦੀ ਵੀ ਦਿਖਾਉਣਾ, ਦੇਖ ਸਕਦੇ ਹੋ, ਝੋਲੀ ਬਹੁਤ ਚੰਗੀ ਹੈ ਇਹਦੀ ਵੀ। ਤੇ ਬਈ ਆਪਣਾ ਨੰਬਰ ਕਿੰਨਾ ਸੀ ਰਮਨ?
ਅਠਾਸੀ ਤਿੰਨ ਛਿਹੱਤਰ ਜੀ, ਅਠਾਹਠ ਜ਼ੀਰੋ ਛਿਆਲੀ।
ਅਠਾਸੀ ਤਿੰਨ ਚੁਹੱਤਰ ਅਠਾਸੀ ਤਿੰਨ ਛਿਹੱਤਰ ਅਠਾਹਠ ਜ਼ੀਰੋ ਛਿਆਲੀ ਬਾਈ ਦਾ ਨੰਬਰ ਆ, ਕਰ ਲਿਓ ਬਾਈ ਨਾਲ ਸੰਪਰਕ।
ਛਿਹੱਤਰ ਜੀ, ਅਠਾਹਠ ਜ਼ੀਰੋ ਛਿਆਲੀ ਜੀ।
ਸੋ ਧੰਨਵਾਦ ਸਾਰੇ ਵੀਰਾਂ ਦਾ। ਕੱਟੀ ਕੁੱਟੀ ਬਹੁਤ ਸ਼ੌਕੀਨ ਆ ਬਾਈ ਕੋਲੇ ਤੇ ਬਾਈ ਚੰਗੀਆਂ ਕੱਟੀਆਂ ਲਿਆਉਂਦਾ ਤੇ ਆਏ ਮੰਡੀ ਤੇ ਆਉਂਦਾ ਬਾਈ ਤੇ ਆਏ ਮੰਡੀ ਦੇ ਮਾਲ ਬਾਈ ਦਾ ਵਿਕਦਾ ਸੁੱਖ ਨਾਲ, ਕਿਉਂਕਿ ਚੰਗੇ ਪਸ਼ੂ ਲਿਆਉਂਦੇ ਆ, ਚੰਗੇ ਸੇਲ ਹੋਣੇ ਹੀ ਹੋਣੇ ਆ। ਝੋਲੀ ਝੋਲੀ ਚੈੱਕ ਕਰ ਲਓ ਕਰਮਾਂ ਦੀ, ਬਹੁਤ ਚੰਗੀ ਆ। ਲਓ ਜੀ, ਧਨੌਲੇ ਮੰਡੀ ਤੇ ਮਈਆਂ ਦਿਖਾਉਣਾ ਤੁਹਾਨੂੰ। ਲਓ, ਤੁਹਾਨੂੰ ਇੱਕ ਗਾਈ ਦਿਖਾਉਣਾ ਕ੍ਰਾਸ ਤੇ ਬਾਈ ਨਾਲ ਕਰਾਉਣਾ ਗੱਲਬਾਤ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਕੀ ਮੁੱਲ ਆ ਬਾਈ ਦਾ? ਬਿਆਲੀ ਹਜ਼ਾਰ। ਠੀਕ ਆ। ਤੇ ਮੋਬਾਈਲ ਨੰਬਰ ਕੋਈ?
ਨੰਬਰ ਲੈ ਲਓ, ਸਤਾਨਵੇਂ ਅੱਠ ਸੋਲਾਂ ਪਚਾਸੀ ਇੱਕ ਪਚਾਸੀ ਇੱਕ ਪਚਾਸੀ।
ਸਤਾਨਵੇਂ ਅੱਠ ਸੌ ਸੋਲਾਂ ਪਚਾਸੀ ਇੱਕ ਪਚਾਸੀ ਬਾਈ ਦਾ ਨੰਬਰ ਆ ਤੇ ਕਰ ਲਿਓ ਬਾਈ ਨਾਲ ਸੰਪਰਕ। ਤੁਹਾਨੂੰ ਹੋਰ ਵੀ ਦਿਖਾਉਣੇ ਆ ਤੇ ਬੜਾ ਖੜੀਆਂ ਦੇਖੋ ਮੰਡੀ ਧਨੌਲੇ ਤੇ ਅੱਜ।
ਆ ਕਿਹਦੀ ਆ ਬਾਈ? ਆਪਣੀ ਆ ਬਾਈ? ਹਾਂ, ਆਪਣੀ ਆ ਬਾਈ। ਕੀ ਮੁੱਲ ਆ ਜੀ? ਪਚਵੰਜਾ ਹਜ਼ਾਰ, ਠੀਕ ਹੈ।